ਮੇਰਾ ਨਾਮ ਗਗਨ ਮਲਹੋਤਰਾ ਹੈ। ਅਸੀਂ ਐਕਸਲ ਮਲਟੀਮੀਡੀਆ ਐਨੀਮੇਸ਼ਨ ਅੰਮ੍ਰਿਤਸਰ ਤੋਂ, ਜੋ ਕਿ ਏਸ਼ੀਆ ਦਾ ਇੱਕ ਨੰਬਰ ਇੱਕ ਇੰਸਟੀਚਿਊਟ ਹੈ ਮਲਟੀਮੀਡੀਆ ਔਰ ਐਨੀਮੇਸ਼ਨ ਦੇ ਵਿੱਚ। ਅੱਜ ਤੁਹਾਨੂੰ ਜੋ ਜਾਣਕਾਰੀ ਦੇਣਾ ਚਾਹੁੰਦੇ ਹਾਂ, ਅੰਮ੍ਰਿਤਸਰ ਦੇ ਵਿੱਚ ਇੱਕ ਇਹੋ ਜਿਹਾ ਇੰਸਟੀਚਿਊਟ ਹੈ ਜੋ ਕੈਨੇਡਾ ਤੋਂ Skill Development Council of Canada ਤੋਂ ਅਪਰੂਵਡ ਕੋਰਸਿਸ ਕਰਾਂਦਾ ਹੈ। ਇੰਡੀਆ 'ਚ ਇੱਕ ਇਕਲੌਤਾ ਇੰਸਟੀਚਿਊਟ ਹੈ ਜਿਹਦੇ ਕੋਲ ਗਲੋਬਲ ਸਟੈਂਡਰਡ ਐਜੂਕੇਸ਼ਨ ਦੇ ਪ੍ਰਾਈਜ਼ਸ ਮਿਲੇ ਹੋਏ ਨੇ ਔਰ ਉਹ ਕੈਨੇਡਾ ਤੋਂ ਸਕਿੱਲ ਡਿਵੈਲਪਮੈਂਟ ਕੌਂਸਲ ਤੋਂ ਕੋਰਸਿਸ ਕਰਵਾ ਰਹੇ ਹੈ। ਸੋ ਸਾਡਾ ਇੱਕ ਕੋਰਸ ਅੱਜ ਅਪਰੂਵ ਹੋਇਆ ਹੈ, Digital Design, Editing and Marketing। ਇਹ ਸਭ ਤੋਂ ਵਧੀਆ ਕੋਰਸ ਹੈ ਬੱਚਿਆਂ ਵਾਸਤੇ ਅੱਜ ਦੀ ਡੇਟ ਦੇ ਵਿੱਚ, ਜੋ ਬੱਚੇ ਡਿਜੀਟਲ ਮਾਰਕੀਟਿੰਗ ਸਿੱਖਣਾ ਚਾਹੁੰਦੇ ਆ, ਵੀਡੀਓ ਐਡੀਟਿੰਗ, V F X ਸਿੱਖਣਾ ਚਾਹੁੰਦੇ ਆ ਜਾਂ ਗ੍ਰਾਫਿਕ ਡਿਜ਼ਾਈਨਿੰਗ ਸਿੱਖਣਾ ਚਾਹੁੰਦੇ ਆ। ਇਹ ਕੰਬਾਈਨਡ ਕੋਰਸ ਹੈ ਔਰ ਇਸ ਕੋਰਸ ਦੀ ਸਭ ਤੋਂ ਖੂਬਸੂਰਤ ਚੀਜ਼ ਹੈ ਵੈ ਕਿ ਇਹਨੂੰ Skill Development Council of Canada ਨੇ ਵੀ ਅਪਰੂਵ ਕੀਤਾ ਹੈ। ਯਾਨੀ ਤੁਹਾਨੂੰ ਸਰਟੀਫਿਕੇਸ਼ਨ ਉੱਥੋਂ ਆਏਗੀ, ਪੂਰੀ ਦੁਨੀਆ 'ਚ ਤੁਸੀਂ ਕਿਤੇ ਵੀ ਕੰਮ ਕਰ ਸਕਦੇ ਹੋ।
ਸਰ ਸਰ ਜਿਹੜਾ ਜਿਹੜਾ ਕੋਰਸ ਹੈ, ਇਹ ਕਿੰਨੀ ਦੇਰ ਦਾ ਕੋਰਸ ਹੈ ਤੇ ਮਤਲਬ ਕਿੰਨੇ ਕੁ ਪੈਸੇ ਲੱਗਦੇ ਆ ਮਤਲਬ ਬੱਚੇ ਦੇ?
ਸਰ ਦੇਖੋ, ਇਹ ਜਿਹੜਾ ਕੋਰਸ ਹੈ ਉਹ ਨੌਂ ਤੋਂ ਦਸ ਮਹੀਨੇ ਦਾ ਕੋਰਸ ਹੈ। ਐਵਰੇਜ ਫੀਸ ਇਸ ਕੋਰਸ ਦੀ ਨੌਂ ਤੋਂ ਦਸ ਹਜ਼ਾਰ ਰੁਪਏ ਮਹੀਨਾ ਹੈ।
ਤੇ ਸਰ, ਇਹ ਚੋਂ ਐਕਸਟਰਾ ਮਤਲਬ ਕੀ ਹੁੰਦੀ ਹੈ, ਜੋਬ ਵੀ ਪ੍ਰੋਵਾਈਡ ਕਰਵਾ ਕੇ ਦਿੰਦੇ ਹੋ?
ਐਕਸਲ ਮਲਟੀਮੀਡੀਆ, ਜੋ ਕਿ ਹਮੇਸ਼ਾ ਜਾਣਿਆ ਜਾਂਦਾ ਹੈ ਆਪਣੀ ਜੌਬ ਓਪਰਚੁਨਿਟੀਜ਼ ਵਾਸਤੇ, ਕਮਿਟਮੈਂਟ ਵਾਸਤੇ, ਅਸੀਂ ਵੈਸੇ ਵੀ ਸਾਡੇ ਕੋਲ ਬੰਦਾ ਜਿਹੜਾ ਵੀ ਕੋਰਸ ਕਰਨ ਆਉਂਦਾ, ਅਸੀਂ ਉਹਨੂੰ ਗਾਰੰਟੀ ਜੌਬ ਦਿੰਦੇ ਹਾਂ। ਅਸੀਂ ਕਿਉਂ ਜੌਬ ਦੇਣੀ ਹੈ? ਵੈਸੇ ਵੀ ਅੱਜ ਦੀ ਡੇਟ ਦੇ ਵਿੱਚ ਗੂਗਲ ਦੇ ਉੱਤੇ ਅਗਰ ਤੁਸੀਂ ਸਰਚ ਕਰਦੇ ਹੋ ਤੇ ਅੰਮ੍ਰਿਤਸਰ 'ਚ ਨੰਬਰ ਆਫ ਜੌਬਸ ਅਵੇਲੇਬਲ ਹੈ ਗ੍ਰਾਫਿਕ ਡਿਜ਼ਾਈਨਿੰਗ, ਵੀਡੀਓ ਐਡੀਟਿੰਗ ਔਰ ਡਿਜੀਟਲ ਮਾਰਕੀਟਿੰਗ ਦੇ ਵਿੱਚ। ਸੋ ਇਸ ਜਿਹੜਾ ਇਹ ਕੋਰਸ ਹੈ, ਬੇਸਿਕਲੀ ਇਹ ਉਹਨਾਂ ਵਾਸਤੇ ਡਿਜ਼ਾਈਨ ਕੀਤਾ ਗਿਆ ਜਿਹੜਾ ਬੱਚੇ ਮਲਟੀਪਲ ਜੌਬਸ ਕਰਨਾ ਚਾਹੁੰਦੇ ਆ। ਅੱਜ ਅੰਮ੍ਰਿਤਸਰ 'ਚ ਇਹੋ ਜਿਹੇ ਬਹੁਤ ਇੰਸਟੀਚਿਊਟ ਨੇ ਜਿਹੜੇ ਕੋਰਸਿਸ ਕਰਵਾਉਂਦੇ ਆ, ਬਟ ਅਸੀਂ ਜਿਹੜੀ ਇਹ ਇਹਦੇ 'ਚ ਸਿਲੇਬਸ ਪ੍ਰੋਵਾਈਡ ਕੀਤਾ ਬੱਚਿਆਂ ਨੂੰ, ਉਹਦੇ ਬਿਹਾਫ ਤੇ ਬੱਚਿਆਂ ਨੂੰ ਮਲਟੀਪਲ ਜੌਬਸ ਮਿਲਣਗੀਆਂ।
ਸਰ, ਆਪਣਾ ਟਿਕਾਣਾ ਦੱਸ ਦਿਓ, ਕਿੱਥੇ ਆਪਣਾ ਆਫਿਸ ਹੈ, ਕਿੱਥੇ ਬੱਚਿਆਂ ਦੇ ਤੁਹਾਡੇ ਨਾਲ ਕੰਟੈਕਟ ਕਰਨ?
Sir, Excel Multimedia, B Block, District Shopping Complex, Ranjit Avenue, Pizzeria ਦੇ ਉੱਪਰ। ਇਹ ਸੋਲਾਂ ਸਾਲ ਤੋਂ ਇੱਥੇ ਇੰਸਟੀਚਿਊਟ ਚੱਲ ਰਿਹਾ ਹੈ।
ਤੇ ਸਰ, ਕਿੰਨੀ ਟਾਈਮਿੰਗ ਤੋਂ ਮਤਲਬ ਬੱਚੇ ਕਲਾਸਿਸ ਕਰ ਸਕਦੇ ਨੇ?
ਸਰ ਦੇਖੋ, ਟੈਂਥ ਔਨਵਰਡਸ ਇਹ ਬੱਚਾ ਕੋਈ ਵੀ ਕੋਰਸ ਕਰ ਸਕਦਾ ਹੈ। ਮਾਰਨਿੰਗ ਦਸ ਟੂ ਛੇ ਇੱਕ ਘੰਟੇ ਦੀ ਕਲਾਸ ਹੈ, ਦੋ ਘੰਟੇ ਦੀ ਪ੍ਰੈਕਟਿਸ ਹੈ, ਕੋਈ ਵੀ ਬੱਚਾ ਕਰ ਸਕਦਾ ਹੈ।
ਠੀਕ ਹੈ ਸਰ।
ਚਾਹੇ ਕੋਈ ਸਟੂਡੈਂਟ ਕਰਨਾ ਚਾਹੁੰਦਾ ਹੈ, ਜੌਬ ਪ੍ਰੋਫੈਸ਼ਨਲ ਕਰਨਾ ਚਾਹੁੰਦਾ ਹੈ, ਮੈਂ ਚਾਹੁੰਦਾ ਕਿ ਇਹ ਉਹ ਲੋਕ ਵੀ ਕਰਨ ਜਿਹੜੇ ਆਪਣੇ ਆਪ ਨੂੰ ਨਾਲ ਸਕਿੱਲ ਕਰਨਾ ਚਾਹੁੰਦੇ ਆ, ਕਿਉਂਕਿ ਇਸ ਕੋਰਸ ਦੀ ਸਭ ਤੋਂ ਖੂਬਸੂਰਤ ਚੀਜ਼ ਹੈਗੀ ਹੈ ਕਿ ਇਹਦੇ 'ਚ ਮਲਟੀਪਲ ਜੌਬ ਓਪਰਚੁਨਿਟੀ ਹੈ। ਤੁਸੀਂ ਇੱਕ ਕੋਰਸ ਕਰਕੇ ਮਲਟੀਪਲ ਜੌਬਸ ਕਰ ਸਕਦੇ ਹੋ ਪਾਰਟ ਟਾਈਮਸ, ਔਰ ਉਹਦੇ ਹਿਸਾਬ ਦੇ ਨਾਲ ਤੁਸੀਂ ਅੰਮ੍ਰਿਤਸਰ ਦੇ ਵਿੱਚ ਅਗਰ ਕਿਸੇ ਨੇ ਕੋਰਸ ਕੀਤਾ ਹੈ, ਅੱਜ ਦੀ ਡੇਟ ਸਾਡੇ ਬੱਚੇ ਅੱਸੀ ਅੱਸੀ ਹਜ਼ਾਰ, ਨੱਬੇ ਨੱਬੇ ਹਜ਼ਾਰ ਰੁਪਈਆ ਇਸ ਕੋਰਸ ਤੋਂ ਬਾਅਦ ਕਮਾ ਰਹੇ ਹੈ।
ਮੈਂ ਤਾਨੀਆ ਮਲਹੋਤਰਾ, ਐਕਸਲ ਮਲਟੀਮੀਡੀਆ 'ਚ ਸੈਂਟਰ ਹੈਡ ਹੈਗੀ ਹਾਂ। ਆਪਾਂ ਜੋ ਵੀ ਬੱਚਾ ਸਾਡੇ ਕੋਲ ਇੱਧਰ ਆਉਂਦਾ ਵਾ, ਉਹਨਾਂ ਨੂੰ ਪ੍ਰੋਪਰ ਕਾਉਂਸਲ ਕਰਦੇ ਹਾਂ ਕਿ ਤੁਸੀਂ ਕਿਹੜਾ ਕੋਰਸ ਕਰ ਸਕਦੇ ਹੋ, ਕਿਹੜਾ ਕੋਰਸ ਕਰਨ ਤੋਂ ਬਾਅਦ ਤੁਹਾਨੂੰ ਕੀ ਬੈਨੀਫਿਟਸ ਮਿਲਣਗੇ। ਜਿੱਦਾਂ ਕੋਈ ਗ੍ਰਾਫਿਕ ਡਿਜ਼ਾਇਨਿੰਗ ਕਰਨਾ ਚਾਹੁੰਦਾ ਤੇ ਉਹਨੂੰ ਆਪਾਂ ਦੱਸਦੇ ਹਾਂ ਕਿ ਗ੍ਰਾਫਿਕ ਡਿਜ਼ਾਇਨਿੰਗ ਤੋਂ ਬਾਅਦ ਕੀ ਜੋਬ ਓਪਰਚੁਨਿਟੀਜ਼ ਨੇ, ਆਪਾਂ ਗ੍ਰਾਫਿਕਸ 'ਚ ਕੀ ਕੀ ਵਰਕ ਕਰਵਾਉਂਦੇ ਹਾਂ, ਸਾਡਾ ਸਿਲੇਬਸ ਕੀ ਹੈਗਾ।
ਕੋਈ ਵੀ ਬੱਚਾ ਸਾਡੇ ਕੋਲ ਕੋਰਸ ਕਰਨ ਆਉਂਦਾ, ਆਪਾਂ ਉਹਨੂੰ ਇੱਕੋ ਚੀਜ਼ ਸਮਝਾਉਂਦੇ ਹਾਂ ਕਿ ਜਦੋਂ ਵੀ ਤੁਸੀਂ ਕਿਧਰੇ ਵੀ ਜਾ ਕੇ ਤੁਸੀਂ ਕੋਰਸ ਜੁਆਇਨ ਕਰਦੇ ਹੋ ਤੇ ਤੁਸੀਂ ਆਹ ਵੇਖੋ ਕਿ ਉਹਨਾਂ ਦਾ ਸਿਲੇਬਸ ਕੀ ਹੈਗਾ ਵਾ, ਉਹਨਾਂ ਦਾ ਸਟੂਡੈਂਟ ਵਰਕ ਕੀ ਹੈਗਾ ਅਤੇ ਉਹਨਾਂ ਦੀ ਫੈਕਲਟੀਜ਼ ਵਗੈਰਾ ਜਿਹੜੀਆਂ ਹੈਗੀਆਂ ਨੇ, ਉਹ ਕਿੰਨੇ ਸਾਲ ਤੋਂ ਉੱਧਰ ਪੜ੍ਹਾ ਰਹੇ ਨੇ। ਸਾਡੀ ਜਿਹੜੀ ਫੈਕਲਟੀਜ਼ ਹੈਗੀਆਂ ਨੇ, ਅੱਠ ਅੱਠ ਨੌ ਨੌ ਸਾਲ ਤੋਂ ਸਾਡੇ ਨਾਲ ਪੜ੍ਹਾ ਰਹੇ ਨੇ ਇੱਧਰ।
ਤੇ ਮੈਮ, ਦੇਖਿਆ ਜਾਵੇ ਮਾਰਕੀਟ 'ਚ ਜਿਹੜੇ ਮਲਟੀਮੀਡੀਆ ਦੇ ਕਈ ਇੰਸਟੀਚਿਊਟ ਹੈਗੇ ਆ, ਤੁਹਾਡੇ ਕੋਲ ਇਹਦੇ 'ਚ ਕੀ ਐਕਸਟਰਾ ਕੀ ਹੈਗਾ ਜਿਹੜੇ ਬੱਚੇ ਤੁਹਾਡੇ ਕੋਲ ਆਉਣ?
ਸਰ, ਸਾਡੀ ਸਪੈਸ਼ਲਿਟੀ ਇਹ ਹੈਗੀ ਹੈ ਕਿ ਸਾਡੇ ਟੀਚਰਸ, ਸਾਡੀ ਫੈਕਲਟੀਜ਼ ਜਿਹੜੀਆਂ ਹੈਗੀਆਂ ਨੇ, ਉਹ ਬੱਚਿਆਂ ਤੋਂ ਬਹੁਤ ਪੇਨਸ ਲੈਂਦੇ ਨੇ। ਦੇਖੋ, ਬੱਚਾ ਕੰਮ ਨਹੀਂ ਵੀ ਕਰਨਾ ਚਾਹੁੰਦਾ, ਆਪਾਂ ਉਹਨੂੰ ਵੀ ਉਹਦੇ ਮਗਰ ਪੈ ਪੈ ਕੇ ਉਹਦੇ ਤੋਂ ਕੁਆਲਿਟੀ ਵਰਕ ਕਢਵਾਉਂਦੇ ਆ। ਹੰਡਰਡ ਪਰਸੈਂਟ ਜੋਬ ਪਲੇਸਮੈਂਟ ਹੈ। ਸਟੂਡੈਂਟ ਵਰਕ, ਸਟੂਡੈਂਟ ਕੁਆਲਿਟੀ ਜਿਹੜੀ ਹੈਗੀ ਹੈ, ਉਹ ਸਾਡੀ ਬੈਸਟ ਹੈਗੀ ਹੈ, ਤਾਂ ਹੀ ਆਪਾਂ ਏਸ਼ੀਆਜ਼ ਨੰਬਰ ਵਨ ਇੰਸਟੀਟਿਊਟ ਹੈਗੇ ਆ।
ਮੇਰਾ ਨਾਮ ਵਿਕਾਸ ਦਾਸ ਹੈ ਅਤੇ ਮੈਂ ਇੱਥੇ ਹੈੱਡ ਆਫ ਡਿਪਾਰਟਮੈਂਟ ਹਾਂ। ਮੈਂ ਇੱਥੇ ਬੱਚਿਆਂ ਕੋਲੋਂ ਉਹਨਾਂ ਦਾ ਕਲਾਸ ਵਰਕ, ਉਹਨਾਂ ਦੀ ਸਬਮਿਸ਼ਨਸ, ਉਹਨਾਂ ਦਾ ਜਿਹੜਾ ਵਰਕ ਹੈ ਕਿਸ ਕੁਆਲਿਟੀ ਦਾ ਚੱਲਦਾ ਪਿਆ ਹੈ, ਮਾਰਕੀਟ ਦੇ ਵਿੱਚ ਕੀ ਕੁ- ਚੀਜ਼ਾਂ ਦੀ ਰਿਕੁਆਇਰਮੈਂਟ ਹੈ, ਅਸੀਂ ਉਸ ਅਕੋਰਡਿੰਗਲੀ ਬੱਚਿਆਂ ਕੋਲੋਂ ਕੰਮ ਕਰਵਾਉਂਦੇ ਹਾਂ, ਤਾਂ ਕਿ ਮਾਰਕੀਟ ਦੇ ਵਿੱਚ ਜਦੋਂ ਉਹ ਜੋਬ ਵਗੈਰਾ ਲੈਂਦੇ ਨੇ ਤਾਂ ਉਹਨਾਂ ਦਾ ਜਿਹੜਾ ਸਰਕਲ ਹੈ, ਜਿਹੜਾ ਜੋਬ ਦਾ, ਉਹ ਉਸਦੇ ਅਕੋਰਡਿੰਗਲੀ ਹੀ ਆਵੇ। ਸਿਲੇਬਸ ਇਸ ਤਰੀਕੇ ਸੈੱਟ ਕੀਤਾ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਰਿਕੁਆਇਰਮੈਂਟ ਹੈ ਕਿ ਮਾਰਕੀਟ ਦੇ ਵਿੱਚ ਕਿਸ ਚੀਜ਼ ਦੀ ਜ਼ਰੂਰਤ ਹੈ, ਔਰ ਇੱਥੇ ਬੱਚਿਆਂ ਦਾ ਜਿਹੜਾ ਵਰਕ ਲੈਵਲ ਹੈ ਉਹ ਹਾਇਰ ਹੈ ਬਾਕੀ ਚੀਜ਼ਾਂ ਤੋਂ।